ਪੰਜਾਬੀ ਵੀਰੋ, ਸ਼ੁਰੂਆਤ ਕਰੀਏ ਆ ਪਹਿਲੀ ਕਬੱਡੀ ਪਾਉਣ ਦੇ ਵਾਸਤੇ ਜਸ਼ਨ ਆਲਮਗੀਰੀ ਆ। ਆਹ ਕਰਕੇ ਯਾਦ ਗੁਰਾਂ ਨੂੰ ਰੇਡਰ ਦਿੰਦੇ ਮੱਥਾ ਟੇਕ। ਕਈ ਵਾਰੀ ਕਬੱਡੀ ਦੇ ਕੌਣ ਜੱਫਾ ਲਾਉਂਦਾ ਹਰਿਆਣੇ ਦਾ ਸ਼ੋਰਾ ਆ ਮੰਨੇ ਪਰਮੰਨੇ ਕਬੱਡੀ ਖਿਡਾਰੀਆਂ ਦੇ ਵਿੱਚੋਂ। ਆਓ ਇਧਰੇ ਪਾਸੇ ਕੋਸ਼ਿਸ਼ ਚੱਲਦੀ ਹੋਈ, ਮਨੀਸ਼ ਮੰਨਿਆ ਪਰਮੰਨਿਆ, ਮੰਨਿਆ ਪਰਮੰਨਿਆ ਕਬੱਡੀ ਖਿਡਾਰੀ ਪਹਿਲੀ ਰੇਡ ਦੇ ਉੱਪਰ ਬੱਲੇ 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 kabaddi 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 ਹੈ। ਆ ਨਰੀਸ ਬਜਾ ਬਜਾ ਬਜਾ। ਲੈ ਵੀ ਉਮਰੀਆਣੇ ਵਾਲਿਆ, ਕਰਦੇ ਗੱਲ ਅਗਲੀ ਰੇਡ ਦੀ।
ਲਓ ਕਹਿੰਦੇ ਮੇਲਾ ਅਸ਼ਕੇ ਅਸ਼ਕੇ ਕਰਨ ਲੱਗ ਪਿਆ, ਡੇਢ ਵਾਲਾ ਜੱਫਾ ਲੱਗ ਗਿਆ ਮੇਰੇ ਮਿੱਤਰੋ। ਲੈ ਵੀ ਲਾਲੀ ਬੈਨੀਪਾਲ ਦੇ ਹਜ਼ਾਰ ਰੁਪਈਆ ਮੁੰਡੇ ਨੂੰ। ਇਧਰਲੇ ਬੰਨੇ ਰਵੀ ਦਿਉਰੇ ਦੀ ਰੇਡ ਪੈ ਰਹੀ ਹੈ। ਕਹਿੰਦੇ ਸੁਰਖਪੁਰੀਆ ਯੋਧਾ ਤਿਆਰ ਹੈ। ਤੇ ਇਸ ਹਿਸਾਬ ਨਾਲ ਜਿਵੇਂ ਸ਼ੁਰੂਆਤ ਜੀ ਹੋਈ ਹੈ, ਸਾਰਾ ਕੁਝ ਹਰਿਆਣੇ ਨੂੰ ਜਾਂਦਾ ਦੀਂਦਾ, ਸਾਰਾ ਕੁਝ ਹਰਿਆਣੇ ਨੂੰ, ਪਰ ਇਧਰਲੇ ਬੰਨੇ ਆ ਵੀ ਅਣਥੱਕ ਯੋਧਾ ਬਣ ਗਿਆ। Bullet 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 bullet.
ਆ ਹਾ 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 ਹਾ। ਲੋਪੋ ਵਾਲੇ ਨੇ ਆਖਿਆ ਵੀ ਜਿੱਤੂਗਾ ਕੋਈ ਹੋਰ, ਆਪੋਜ਼ਿਟ ਕਰਨ ਗੱਲ ਕਰਨ ਲਈ ਦਮ ਚਾਹੀਦਾ ਹੈ ਔਰ ਇਸ ਨੂੰ ਕੌਣ ਜੋ ਹੈ ਉਹ ਬਦਲੀ ਕਰਦਾ ਇਸ ਕਹਾਣੀ ਨੂੰ, ਇਹ ਸਮਾਂ ਫੈਸਲਾ ਕਰੇਗਾ। ਨਿਸ਼ਾਨ ਵੱਲੋਂ ਇੱਕ ਹਜ਼ਾਰ ਰੁਪਇਆ ਬੁਲਟ ਦੇ ਵਾਸਤੇ। ਲਓ ਅਗਲੀ ਕਬੱਡੀ ਦੇਖਦੇ ਹਾਂ ਬੂਰੀਆ ਸ਼ੀਸਰ ਵਾਲਾ ਮੈਦਾਨ ਦੇ ਵਿੱਚ ਪਾਉਣ ਦੇ ਵਾਸਤੇ ਵਧਦਾ ਹੋਇਆ ਖਿਡਾਰੀ। ਵਾਹ, ਹਰਿਆਣਾ ਐਕਸਪ੍ਰੈਸ ਦੀ ਰੇਡ ਗਿਰੀ ਦੀ ਕੋਸ਼ਿਸ਼ ਪੁਆਇੰਟ ਧਾਵੀ ਦਾ। ਅਗਲੀ ਕਬੱਡੀ ਦੇਖ ਲੈ ਮੈਦਾਨ ਦੇ ਵਿੱਚ ਤੇ ਬੂਟਾ ਧਾਲੀਵਾਲ ਉਮਰੀ ਆਣੇ ਵਾਲਾ ਆਓ ਗੱਲ ਕਰੂਗਾ ਅਗਲੀ ਰੇਡ ਦੀ।
ਲਓ ਕਹਿੰਦੇ ਮਾਨ ਸਿੰਘ ਦੁਲਟ ਦੜਬੇ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ। ਲੁੱਦਰ ਦਾ ਵੀ ਨਾਮ ਵੱਡਾ, ਸੁਲਤਾਨ ਦਾ ਵੀ ਨਾਮ ਵੱਡਾ। ਗੱਲ ਲਾਲੀ ਢੇਸੀ ਦੀ ਚੱਲਦੀ ਹੈ, ਭਾਣੇ ਵਾਪਰ ਜਾਂਦੇ ਨੇ, ਇਨਸਾਨ ਚਲੇ ਜਾਂਦੇ ਨੇ। ਆਓ ਸਾਹਮਣੇ ਨੌਜਵਾਨ ਗੱਭਰੂ, ਉਧਰ ਲੱਗ ਗਿਆ ਸ਼ੀਲੂ, ਲੱਗ ਗਿਆ ਸ਼ੀਲੂ। ਉਹ ਵੱਡੇ ਬੰਦੇ ਆ, ਵੱਡੇ ਬੰਦੇ, ਐਨ ਸਿਰਾ ਹੋਈ ਜਾਂਦਾ ਜਨਾਬ। ਆ ਕੌਣ ਆ? ਇਹ ਰਾਇਲ ਕਿੰਗ ਵਾਲਾਂ ਦਾ ਚਹੇਤਾ ਬਣਿਆ। ਆਰ ਕਿਤੇ ਇੰਗਲੈਂਡ, ਕਿਤੇ ਗੱਲ ਕੈਨੇਡਾ, ਕਿਤੇ ਗੱਲ ਨਿਊਜ਼ੀਲੈਂਡ, ਕਿਤੇ ਗੱਲ ਯੂਰਪ ਦੇ ਵਿੱਚ ਚੱਲੀ ਹੈ। ਆ ਵੀ ਰਵੀ ਕਰਮ ਵਾਲਿਆ ਪਾ ਕਬੱਡੀ, ਮੱਖਣ ਅਲੀ ਦੀ ਗੱਲ ਕਰਨਗੇ।
ਇਹਨੂੰ ਪੀਟਰ ਬੈਲਟ ਆਖਿਆ ਪ੍ਰੋਫੈਸਰ ਮੱਖਣ ਸਿੰਘ ਨੇ ਆਸਟ੍ਰੇਲੀਆ ਦੇ ਵਿੱਚ। ਲਓ ਪੀਟਰ ਬੈਲਟ ਖੇਡ ਕਬੱਡੀ ਦਾ ਰੇਡ ਪਾਉਂਦਾ ਹੋਇਆ ਰਵੀ ਕਲਰਮ ਹਰਿਆਣੇ ਵਾਲਾ। ਐਨ ਦੇਖ ਰਹੇ ਹੁੰਦੀ ਹੋਈ ਕਮਾਲ। ਕਿਹੜਾ ਨੌਜਵਾਨ ਮਹਿਮਦ ਵਾਲੀਆ ਆ, ਮਹਿਮਦ ਵਾਲੀਆ ਸਾਬੇ ਵਰਗੇ, ਲਵਲੀ ਵਰਗੇ ਨੌਜਵਾਨ, ਗਿੰਨੀ ਵਰਗੇ, ਯੋਧੇ ਵਰਗੇ, ਖੀਰਾ ਵਾਲੀਆ ਆ ਗਿਆ ਕਬੱਡੀ ਪਾਉਣ ਦੇ ਵਾਸਤੇ। ਆਓ ਬੁਲਟ ਲਈ ਇੱਕ ਵਾਰੀ ਜ਼ੋਰਦਾਰ
ਤਾੜੀਆਂ ਕਿ ਬਾਰ-ਬਾਰ ਮੱਥਾ ਜਿਹੜਾ ਗਰਾਊਂਡ ਨੂੰ ਇਹ ਟੇਕਦਾ, ਖੜ ਕੇ ਜਮਾਨਾ ਯਾਰੋ ਕੌਡੀ ਇਹਦੀ ਦੇਖਦਾ, ਖੜ ਕੇ ਜਮਾਨਾ ਯਾਰੋ ਕੌਡੀ ਇਹਦੀ ਦੇਖਦਾ। ਆਹ ਜੌਂਡੀਅਰ ਵਾਲੀਆਂ ਪੈਣ ਲੱਗ ਪਈਆਂ, ਆਹ ਜੌਂਡੀਅਰ ਵਾਲੀਆਂ ਪੈਣ ਲੱਗ ਪਈਆਂ। ਤੇ ਤਰਸੇਮ ਸਿੰਘ ਭੰਡਾਲ ਦਾ ਪੋਤਾ ਟੋਰਾਂਟੋ ਦੇ ਵਰਲਡ ਕੱਪ ਦਾ ਬੈਸਟ ਲਾ ਗਿਆ ਸਿਰਾ। ਉਧਰ ਯੋਧਾ ਸੁਰਖਪੁਰੀਆ, ਗੱਲ ਯਾਦੇ ਦੀ ਚੱਲਦੀ ਹੈ, ਵੱਡਾ ਮੇਲਾ ਚੱਲਦਾ ਹੈ। ਗੋਪੀ ਕਮਾਲਪੁਰ ਦਾ ਧੰਨਵਾਦ, ਜੱਗੇ ਕਮਾਲਪੁਰੀਏ ਦਾ, ਸਾਰੇ ਪ੍ਰਬੰਧਕਾਂ ਦਾ, ਸਾਰੇ ਐਨਆਰਆਈ ਵੀਰਾਂ ਦਾ।
ਅੱਜ ਦੇ ਮੇਲੇ ਲਈ ਵੱਡਾ ਰੋਲ। ਅਗਲੀ ਰੇਡ ਉਸਤਾਦ ਜੀ ਫਿਰ ਦੇਖਾਂਗੇ
ਫਿਰ ਦੇਖਦਾ ਮੈਦਾਨ ਦੇ ਵਿੱਚ। ਤਿੰਨ ਤਰੀਕ ਨੂੰ ਕਪੂਰਥਲੇ ਦੁਆਬਾ ਸਪੋਰਟਸ ਕਲੱਬ ਵੱਡਾ ਕਬੱਡੀ ਕੱਪ, ਪੰਜ ਨੂੰ ਘਲੋਟੀ ਦੇ ਵਿੱਚ ਰੌਣਕਾਂ ਲੱਗਣੀਆਂ ਕਾਲੇ ਰਸ਼ੀਨ ਦਾ ਸਕਾਰਪੀਓ ਗੱਡੀ ਨਾਲ ਸਨਮਾਨ, ਪੰਜ ਸੱਤ ਨੂੰ ਭਾਸੋਂ, ਗਿਆਰਾਂ ਤਰੀਕ ਬਾਗੜੀਆਂ ਵਾਲਾ ਕਾਲਾ ਕਾਲਾ ਕਹਿੰਦਾ ਸਾਰੇ ਆ ਜਾਓ, ਕਾਲੇ ਵੱਲੋਂ ਸੱਦੇ ਨੇ, ਵੱਡਾ ਕਬੱਡੀ ਕੱਪ ਹੋਣਾ। ਖੇਡ ਕਬੱਡੀ ਵਰਤਮਾਨ ਸਮੇਂ ਦੀ ਗੱਲ ਕਰੀਏ, ਰੇਡ ਭਲਵਾਨ ਦੀ ਹੈ। ਆਹ ਪੱਟ ਵੇਖ ਕੇ ਪੁੱਤ ਮਾਂ ਨੂੰ ਕਹਿੰਦਾ, ਬੇਬੇ ਲੋਕੀ ਮੈਨੂੰ ਭਲਵਾਨ ਕਹਿੰਦੇ। ਆਹ ਪੁੱਤਰਾ ਪਤਾ ਵਿੱਚ ਖਾੜੇ ਦੇ ਲੱਗਦਾ ਈ, ਆਹ ਜਦੋਂ ਜੱਫੇ ਬਗਾਨਿਆਂ ਨਾਲ ਪੈਂਦੇ, ਆਹ ਖਾੜੇ ਦੇ ਵਿੱਚ ਕੌਣ ਜਿੱਤਦਾ? ਆਹ ਬਿੰਦਰ ਬਿੰਦਰ ਕੋਸ਼ਿਸ਼ ਕਰਦਾ ਡੱਕਣ ਦੀ, ਆਹ ਹੁੰਦੀ ਹੋਈ ਕਮਾਲ ਮੇਰੀ ਸੈ, ਆਹ ਵਜਦੇ ਹੋਏ ਖਿੱਚਾ ਕਬੱਡੀ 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 ਕਬੱਡੀ।
ਆਓ ਕਹਿੰਦੇ ਬਿੰਦਰ ਦਿਉਰੇ ਵਾਲਾ ਕਮਾਲ ਕਰ ਗਿਆ, ਬਿੰਦਰ ਦਿਉਰੇ ਵਾਲਾ ਕਮਾਲ ਕਰ ਗਿਆ। ਲੈ ਵੀ ਬੁਲਟ, ਗੱਲ ਤਾਂ ਤੇਰੇ ਤੇ ਖੜ ਗਈ ਓ ਮੱਲਾ, ਗੱਲ ਤੇ ਤੇਰੇ ਤੇ ਖੜ ਗਈ ਐ, ਹੁਣ ਨਵੇੜਾ ਹੋ ਜੂ। ਆ ਜਿਹੜੀ ਕੁੰਡੀ ਅੜ ਗਈ ਆ ਹੁਣ ਨਵੇੜਾ ਹੋ ਜੂ, ਜਿਹੜੀ ਕੁੰਡੀ ਅੜ ਗਈ ਐ। ਸੀਸਰੀਆ ਪੰਜ ਵਾਰ ਕਮਾਲਪੁਰੇ ਦਾ ਬੈਸਟ, ਅੱਜ ਛੇਵਾਂ ਕਬੱਡੀ ਕੱਪ ਖੇਡ ਰਿਹਾ। ਗੱਲਾਂ ਹੋਣਗੀਆਂ ਮੇਰੇ ਮਿੱਤਰੋ, ਗੱਲਾਂ ਹੋਣਗੀਆਂ, ਗੱਲਾਂ ਹੋਣਗੀਆਂ, ਗੱਲਾਂ ਹੋਣਗੀਆਂ, ਗੱਲਾਂ ਹੋਣ ਜਲਾਲ ਦੀਆਂ। ਦੇਵ ਦਾ ਫਿਰੇ ਡੋਲਿਆ ਜੇਰਾ। ਪਾਲੀ ਜੀ ਸਾਹਮਣੇ ਫੇਰ
ਆਓ ਬੁਲਟ ਤਾਂ ਰੱਖਿਆ ਨੰਬਰ ਲਿਆਉਣ ਨੂੰ, ਆਓ ਖੀਰਾਂ ਵਾਲੀਏ ਬੁਲਟ ਨੂੰ ਬੱਲੀਏ, ਲੋਕੀ ਦੁੱਗ ਦੁੱਗ, ਲੋਕੀ ਦੁੱਗ ਦੁੱਗ, ਆ ਲੋਕੀ ਦੁੱਗ ਦੁੱਗ ਕਹਿੰਦੇ, ਖੀਰਾਂ ਵਾਲੀਏ ਬੁਲਟ ਨੂੰ ਬੱਲੀਏ, ਲੋਕੀ ਦੁੱਗ ਦੁੱਗ ਕਹਿੰਦੇ। ਇਹ ਹੈ ਖੀਰਾਂ ਵਾਲੀਆ ਕਮਾਲ ਦਾ ਕਬੱਡੀ ਖਿਡਾਰੀ। ਅਗਲੀ ਕਬੱਡੀ ਪਾਉਣ ਦੇ ਵਾਸਤੇ ਰਵੀ ਕੈਲਰਮ, ਰਵੀ ਵਾਧਾ ਹੋਇਆ ਹਰਿਆਣੇ ਵਾਲਾ, ਹਰਿਆਣੇ ਦਾ ਸ਼ੋਰਾ, ਪੰਜਾਬ ਦੇ ਚਾਰ ਗੱਭਰੂ ਨੇ ਆਹ ਮੰਨੇ ਪਰਵੰਨੇ ਕਬੱਡੀ ਖਿਡਾਰੀ, ਉਨਾਸੀਵੇਂ ਸਾਲ ਦੇ ਵਿੱਚ ਪੁੱਜਿਆ ਹੋਇਆ। ਆਓ ਕਮਾਲਪੁਰੇ ਦਾ ਖੇਡ ਮੇਲਾ, Kalgidhar sports association, N R I ਵੀਰ, ਨਗਰ ਦੇ ਨਿਵਾਸੀ, ਸਾਰੀ ਗ੍ਰਾਮ ਪੰਚਾਇਤ ਦੇ ਇਲਾਕੇ ਭਰ ਦੀ ਸੰਗਤ, ਸਾਰੇ ਕਬੱਡੀ ਦੇ ਪ੍ਰੇਮੀਆਂ ਦਾ ਧੰਨਵਾਦ। ਖੀਰਾਂ ਵਾਲਿਆ ਬੁਲਟ ਆ ਗਿਆ ਕਬੱਡੀ ਪਾਉਣ ਦੇ ਵਾਸਤੇ ਹਰ ਫੁੱਲ ਤਿਆਰੀ ਦੇ ਵਿੱਚ। ਆਓ ਸਾਹਮਣੇ,
ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ ਮੇਰੇ ਮਿੱਤਰੋ, ਪੌਣੀ ਸਦੀ ਨੂੰ ਪਾਰ ਕਰ ਚੁੱਕਾ ਇਹ ਕਬੱਡੀ ਕੱਪ ਹੈ। ਆਓ ਸਾਹਮਣੇ ਬੁਲਟ ਖੀਰਾਂ ਵਾਲੀਆ ਤੇ ਸ਼ੀਲੂ, ਸ਼ੀਲੂ ਹਟ ਜਾ ਪਾਸੇ ਬਿੱਲਿਆ, ਹਟ ਜਾ ਪਾਸੇ ਬਿੱਲਿਆ। ਆ ਮੇਲਾ ਕਿਵੇਂ ਐਨ ਪਿਆਰ ਨਾਲ, ਪਿਆਰ ਨਾਲ ਗੂੰਜ ਰਿਹਾ। ਆਓ ਸਾਹਮਣੇ ਕਹਿੰਦੇ ਫੇਰ ਰਵੀ ਦਿਉਰਾ, ਆ ਚੜ੍ਹਦੇ ਸੂਰਜ ਵਰਗਾ ਖਿਡਾਰੀ ਸਾਹਮਣੇ ਕਬੱਡੀ ਪਾ ਰਿਹਾ। ਲੈ ਵੀ ਯੋਧਿਆ, ਲੈ ਵੀ ਯੋਧਿਆ, ਲੈ ਵੀ ਯੋਧਿਆ, ਉੱਤਮ ਵੀਰ ਖੇਡ ਕਬੱਡੀ ਦਾ, ਪਰ ਉਧਰਲੇ ਬੰਨੇ ਕਮਾਲ ਹੋਈ ਜਾਂਦੀ ਹੈ। ਔਰ ਖੇਡ ਮੈਦਾਨ ਵਿੱਚ ਮੱਖਣ ਅਲੀ ਜੀ ਬੁਲਟ,
ਬੁਲਟ ਆ ਗਿਆ ਕਬੱਡੀ ਪਾਉਣ ਦੇ। ਆ ਅੰਦਾਜ਼ ਮੁੰਡੇ ਦਾ, ਇਹਦੇ ਲਈ ਤਾੜੀਆਂ ਵੱਜੀਆਂ, ਲਲਕਾਰੇ ਵੱਜੇ ਨੇ। ਆਹ ਰੇਡ ਪਾਉਣ ਵਾਸਤੇ।
ਅੰਦਾਜ਼ ਮੁੰਡੇ ਦਾ, ਇਹਦੇ ਲਈ ਤਾੜੀਆਂ ਵੱਜੀਆਂ, ਲਲਕਾਰੇ ਵੱਜੇ ਨੇ। ਆਹ ਰੇਡ ਪਾਉਣ ਵਾਸਤੇ ਬੁਲਟ, ਜਿਹੜਾ ਹੋਲਡ ਨੰਬਰ ਸੀਗਾ ਰੇਡਰ ਨੂੰ ਦਿੱਤਾ ਗਿਆ। ਇਹ ਕਬੱਡੀ ਕਬੱਡੀ ਫਿਰ ਬੇਟੇ ਦੀ ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਆਓ ਕਰ ਗਿਆ ਜੋ ਬਲਵਿੰਦਰ ਫਿੱਡਾ ਹੋਣਾ ਕਿਸੇ ਕੋਲੋਂ ਉਹ ਨਾ। ਆਹ ਕਬੱਡੀ ਦੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਲੋਪੋ ਵਾਲਿਆ ਆ ਜਾ ਇਧਰੇ ਪਾਸੇ, ਤੂੰ ਬੁਲਾਰਾ ਵੱਡਾ ਹੈ, ਤੇਰਾ ਜਿਗਰਾ ਵੀ ਵੱਡਾ ਹੈ, ਮਾਲਕ ਨੇ ਰੁਤਬਾ ਵੀ ਵੱਡਾ ਬਖਸ਼ਿਆ।
ਇੱਧਰ ਇੱਧਰ ਅਮਨ ਅਮਨ ਮੇਰੇ ਵਾਲੇ ਮਾਈਕ ਤੇ ਆ ਮੇਰਾ ਭਰਾ, ਮੇਰੀ ਬੇਨਤੀ ਹੈ ਮੱਖਣ ਜੀ, ਮੈਂ ਤਾਂ ਪਹਿਲਾਂ ਜੱਗੇ ਬਾਈ ਨੂੰ ਕਿਹਾ ਸੀਗਾ ਵੀ ਸਾਰਾ ਮੈਚ ਵੱਡੇ ਬਾਈ ਤੋਂ ਬੁਲਾ ਲਓ, ਇਸ ਮਾਈਕ ਤੇ ਆ ਜਾਓ, ਮੇਰੀ ਬੇਨਤੀ ਹੈ। ਬਹੁਤ ਬਹੁਤ ਧੰਨਵਾਦ, ਇੰਨੀ ਕੁ ਹਾਜ਼ਰੀ ਕਬੂਲ ਕਰਿਓ, ਦਸ ਬੂਟਾ ਉਮਰੀ ਨਾਲ ਮਾਫੀ ਜਾਵੇਗਾ। ਆਓ ਮੇਰੀ ਬੇਨਤੀ ਮੱਖਣ ਜੀ ਤੁਸੀਂ ਆ ਜਾਓ, ਲੋਪੋ ਸਾਹਿਬ ਆਓ ਜਰਾ, ਮੇਰੀ ਬੇਨਤੀ ਇਸ ਮਾਈਕ ਦੇ ਉੱਤੇ।
ਓ ਆ ਗਿਆ, ਕੌਣ ਆ ਗਿਆ? ਕਹਿੰਦੇ ਬੁਲਟ ਆ ਗਿਆ। ਇਹ ਦਲੇਰ ਹੈ, ਬਾਬੇ ਦੀ ਮਿਹਰ ਹੈ। ਆਹ ਦਿਉਲੇ ਵਾਲੇ ਨੇ ਲਿਆ ਕੇਰਾ, ਛੁੱਟ ਗਿਆ ਫੇਰ ਕਮਾਲਪੁਰ। ਸੁਰਰਾ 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 ਹੋਈ ਜਾਂਦਾ ਕਮਾਲਪੁਰ, ਠਾ ਠਾ ਹੋਈ ਜਾਂਦੀ ਹੈ, ਨਜ਼ਾਰਾ ਵੱਜਿਆ ਪਿਆ। ਇੰਦਰਪਾਲ ਸਿੰਘ, ਸਾਰੇ ਰਿਕਾਰਡ ਟੁੱਟ ਗਏ ਐ ਕਮਾਲਪੁਰੇ ਵਾਲੇ, ਅੱਜ ਮੇਲਾ ਲੁੱਟ ਗਏ ਐ। ਆਹ ਸਾਹਮਣੇ ਮਨ ਸਿੰਘ ਦੁੱਟ ਦੀ ਪਈ ਹੋਈ ਰੇਡ, ਚਾਰ ਜਾਫੀਆਂ ਵਿੱਚੋਂ ਹੁਣ ਕਿਹੜਾ ਨੌਜਵਾਨ, ਇਹਦਾ ਦੌਰ ਹੈ, ਇਹਦੀ ਟੌਰ ਹੈ, ਇਹਦਾ ਮੁੱਲ ਹੈ ਵਿੱਚ ਕਰੋੜ। ਸ਼ੀਲੂ ਦਾ ਨਾ ਲੱਭਦਾ ਦੁਨੀਆ ਕਹਿੰਦੀ ਕੋਈ ਤੋੜ, ਸ਼ੀਲੂ ਦਾ ਨਾ ਲੱਭਦਾ ਦੁਨੀਆ ਕਹਿੰਦੀ ਕੋਈ ਤੋੜ। ਸਾਹਮਣੇ ਰਵੀ ਕੈਲਰ ਦੀ ਰੇਡ।
ਬੁਲਟ ਦੀਆਂ ਦੋ ਕਬੱਡੀਆਂ ਦੇ ਦੋ ਹਜ਼ਾਰ ਰੁਪਈਆ ਰਮਜ਼ਾਨ ਮਾਣੂਕੇ, ਹਾਂ ਸੌਰੀ ਪੰਜ ਹਜ਼ਾਰ ਹੈ ਬੁਲਟ ਦੀਆਂ ਦੋ ਕਬੱਡੀਆਂ ਦੇ ਰਮਜ਼ਾਨ ਮਾਣੂਕੇ, ਰਾਣਾ ਹੰਸਰਾ, ਗੋਲਡੀ ਹੰਸਰਾ, ਜੱਸਾ ਆਸਟ੍ਰੇਲੀਆ, ਕਾਕਾ ਬਾਸੀ ਤੇ ਬੂਟਾ ਡਾਂਗੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਆ ਦੋ ਹਜ਼ਾਰ ਰੁਪਈਆ ਲੋਪੋ ਵਾਲਾ ਬੁਲਟ ਦੇ ਵਾਸਤੇ ਲੋਕਾਂ ਨੇ ਦਿੱਤਾ ਹੈ, ਇਹ ਦਰਸ਼ਕਾਂ ਨੇ ਦਿੱਤਾ ਦੋ ਹਜ਼ਾਰ।
ਇੰਡੀਅਨ ਹੇ ਦੋ ਹਜ਼ਾਰ। ਉਹ ਆ ਗਿਆ, ਓਏ ਛਾ ਗਿਆ, ਧੁੰਮਾ ਪਾ ਗਿਆ ਬੁਲਟ ਕਮਾਲਪੁਰ। ਸ਼ੀਲੂ ਤੇ ਦੋ ਦੋ ਪਾਈ ਜਾਂਦਾ, ਸ਼ੀਲੂ ਤੇ ਤਿੰਨ ਤਿੰਨ ਪਾਈ ਜਾਂਦਾ। ਹਾਂ ਵੇਖਣਾ ਏ, ਪੰਗਾ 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 ਪੈਂਦਾ, ਬੁਲਟ ਕਿੱਥੇ ਰਹਿੰਦਾ, ਕਮਾਲਪੁਰਾ ਨਜ਼ਾਰਾ ਲੈਂਦਾ। ਅੱਜ ਦਾ ਮੇਲਾ ਸਿਰਾ ਕਰਾਈ ਜਾਂਦਾ। ਉਸਤਾਦ ਜੀ ਕਰ ਦਿਓ ਗੱਲ ਯਾਰ। ਐਨ ਨੌਜਵਾਨ ਦੀ ਪਈ ਹੋਈ ਰੇਡ, ਆਹ ਬੁਰੀਏ ਦੀ ਕਬੱਡੀ ਨੰਬਰ ਧਾਵੀ ਦਾ। ਉਸਤਾਦ ਜੀ ਕਰੋ ਸਿਫਤ ਯਾਰਾ।
ਵਾਹ ਬੂਰੀ ਹੈ, ਲਓ ਰੇਡ ਦੇਖਦੇ ਨੇ ਕਮਾਲ ਦੀ ਪੈਂਦੀ ਹੋਈ ਅਗਲੀ ਕਬੱਡੀ ਵੀ ਕੌਣ ਕੌਣ ਪਾਉਂਦਾ ਹੈ ਧਮਾਲਾਂ ਮੇਰੇ ਦੋਸਤੋ, ਕਰਕੇ ਮੈਦਾਨਾਂ 'ਚ ਕਮਾਲਾਂ ਮੇਰੇ ਦੋਸਤੋ। ਗੱਭਰੂ ਦੇਸ਼ ਪੰਜਾਬ ਦੇ ਦੇਖੋ ਜੁੱਸਿਆਂ ਦੇ ਵਿੱਚ ਜਾਨ, ਗੱਜ ਗੱਜ ਚੌੜੀਆਂ ਛਾਤੀਆਂ, ਇਹ ਦਿੰਦੇ ਠੱਲ ਤੂਫਾਨ, ਤੂਫਾਨਾਂ ਨੂੰ ਠੱਲ ਪਾਉਣ ਵਾਲੇ ਕਬੱਡੀ ਦੇ ਖਿਡਾਰੀ ਨੇ। ਆਓ ਇਧਰਲੇ ਪਾਸੇ ਵਧੀਆ, ਆ ਵੀ ਨੌਜਵਾਨ
ਆਓ ਵੀ ਰੇਡ ਪਾ ਵੀ ਰੇਡ। ਹਰਜਿੰਦਰ ਸਿੰਘ ਜੀ ਡੀਐਸਪੀ, ਉਹਨਾਂ ਦਾ ਸਪੈਸ਼ਲ ਤੌਰ ਤੇ ਧੰਨਵਾਦ ਹੈ। ਉਹਨਾਂ ਦੀ ਵੱਡੀ ਅਗਵਾਈ ਬਣੀ ਹੋਈ ਹੈ, ਡੇਢ ਸੌ ਮੁਲਾਜ਼ਮ ਡਿਊਟੀ ਨਿਭਾ ਰਿਹਾ ਹੈ। ਡੀਐਸਪੀ ਸਾਹਿਬ, ਤੁਹਾਡਾ ਬਹੁਤ ਬਹੁਤ ਸਤਿਕਾਰ ਹੈ, ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਸਤਿਕਾਰ ਕਰਦੇ ਹੈ। ਬੜੀ ਵੱਡੀ ਜ਼ਿੰਮੇਵਾਰੀ ਜਿਹੜੀ ਨਿਭਾਈ ਹੈ ਪੰਜਾਬ ਪੁਲਿਸ ਨੇ, ਐਚਐਸ ਸਾਹਿਬ ਔਰ ਜਿੰਨੀ ਵੀ ਪੁਲਿਸ ਫੋਰਸ ਹੈ, ਸਾਰਿਆਂ ਦਾ ਧੰਨਵਾਦ। ਆਲਮਗੀਰੀ ਦੀ ਰੇਡ।
ਅਮਨ ਬਲਵਿੰਦਰ ਸਿੰਘ ਸੈਦੋਲੀਆ ਬਿੰਦਰ ਵੀ ਜਗਰਾਵਾਂ ਦੇ ਵਿੱਚ ਅੱਜ ਕੱਲ੍ਹ ਡੀਐਸਪੀ ਹੈ। ਸੋ ਰਿੰਦਰ ਸਿੰਘ ਜੀ ਸਾਡਾ ਡੀਐਸਪੀ ਸਾਹਿਬ, ਸੋ ਇਹ ਮਾਣ ਵਾਲੀ ਗੱਲ ਹੈ ਸਾਡੀ ਖੇਡ ਕਬੱਡੀ ਦੇ ਵੱਡੇ ਖਿਡਾਰੀਆਂ ਦੇ ਤੌਰ ਤੇ ਉਹਨਾਂ ਦਾ ਨਾਮ, ਉਹ ਵੀ ਡਿਪਟੀ ਸੁਪਰਡੈਂਟ ਆਫ ਪੁਲਿਸ ਨੇ। ਇੱਧਰ ਖੇਡ ਕਬੱਡੀ ਆਪਾਂ ਮੈਦਾਨ ਦੀ ਗੱਲ ਕਰੀਏ, ਆਹ ਹੈ ਨੌਜਵਾਨ ਰਵੀ ਕਲਰਮ, ਆਹ ਪੀਟਰ ਬਲਟ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ। ਕੌਣ ਮਹਿਮਦ ਵਾਲੀਆ ਸੰਦੀਪ ਦੀ ਕਬੱਡੀ ਦਾ ਵਾਰਸ ਹੁੱਲੇ ਫਾਲਾ ਪਾਵੇਗਾ, ਸਮੇਂ ਨੇ ਕਰਨਾ ਫੈਸਲਾ। ਐਨ ਹੁੱਲੇ ਹੁਲਾਰੇ ਪਈ ਰੇਡ ਹੁੰਦੀ ਹੋਈ ਕਮਾਲ ਦੇ ਬੱਲੇ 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 ਹੁੰਦੀ ਹੋਈ ਕਿ ਕਮਾਲਪੁਰੇ ਦੇ ਵਿੱਚ ਰੱਖਦੇ ਜੌਂਡੀਅਰ ਨਵੇਂ ਨਕੋਰ। ਲੋਕੀ ਕਹਿੰਦੇ ਸ਼ੀਲੂ ਜਿੱਤੂ, ਲੋਪੋ ਵਾਲਾ ਕਹਿੰਦਾ
ਜਿੱਤੂਗਾ ਕੋਈ ਹੋਰ। ਕਮਾਲਪੁਰੇ ਰੱਖਤੇ ਜੌਂਡੀਅਰ ਨਵੇਂ ਨਕੋਰ ਤੇ ਕਹਿੰਦੇ ਕਮਾਲਪੁਰੀਆਂ ਨੇ ਲਾਤਾ ਪੌਣਾ ਕਰੋੜ। ਲੋਕੀ ਕਹਿੰਦੇ ਸ਼ੀਲੂ ਜਿੱਤੂ, ਮੈਂ ਕਹਿੰਦਾ ਜਿੱਤੂਗਾ ਕੋਈ ਹੋਰ, ਪਰ ਸ਼ੀਲੂ ਕਹਿੰਦਾ ਜਿੱਤਣਾ ਹੀ ਜਿੱਤਣਾ। ਬੁਲਟਾ ਜੀਓ ਬੁਲਟਾ ਜੀਓ ਬੁਲਟਾ, ਕਿ ਕਿੰਨ ਵਰਥ ਕੀ ਕਰੂ ਰੀਸਾਂ ਪੀਟਰ ਬਿਲਟ ਦੀਆਂ, ਕਿੰਨ ਵਰਥ ਕੀ ਕਰੂ ਰੀਸਾਂ ਪੀਟਰ ਬਿਲਟ ਦੀਆਂ। ਆਹ ਨੌਜਵਾਨ ਗੱਭਰੂ ਪੀਟਰ ਬਿਲਟ ਦੇ ਤੌਰ ਤੇ ਦੁਨੀਆ ਜਾਣਦੀ ਮੇਰੇ ਵੀਰੋ। ਹੁਣ ਚਾਰ ਜਾਫੀ ਤਿਆਰ ਨੇ, ਚਾਰ ਦੇ ਵਿੱਚੋਂ ਯੋਧਾ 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 ਤੇ ਰਵੀ ਕੈਲਰਮ। ਨੰਬਰ ਇਸ ਵੇਲੇ ਧਾਵੀ ਦਾ। ਅਗਲੀ ਕਬੱਡੀ ਪਾਉਣ ਦੇ ਲਈ ਕਿਹੜਾ ਖਿਡਾਰੀ ਵਾਧਾ, ਉਸਤਾਦ ਜੀ ਗੱਲ ਕਰ ਰਹੇ ਹੈ।
ਲਓ ਰੇਡ ਅਗਲੀ ਕਬੱਡੀ ਪਾਉਣ ਦੇ ਵਾਸਤੇ ਦੇਖਦੇ ਮੈਂ ਮੈਦਾਨ ਦੇ ਅੰਦਰ ਆਓ ਖੀਰਾ ਵਾਲੀਆ ਬੁਲਟ
ਓਏ ਆ ਗਿਆ। ਲੱਖੇ ਨੇ ਬੱਤੀ ਪਾਈਆਂ, ਨਲੀਆਂ ਵਾਲੇ ਨੇ ਬੱਤੀ ਪਾਈਆਂ, ਕਿਤੇ ਸਵਰਨੇ ਵੈਲੀ ਨੇ ਬੱਤੀ ਪਾਈਆਂ। ਅੱਜ ਕਿੰਨੀਆਂ ਬੁਲਟ ਪਾਉਂਦਾ ਉਸਤਾਦ ਜੀ, ਕਰ ਦਿਓ ਸਿਫਤ ਯਾਰਾ।
ਰਿਕਾਰਡ ਆਓ ਬੁਲਟ ਤੇ ਸ਼ੀਲੂ ਦਾ ਮੁਕਾਬਲਾ, ਬੱਲੇ ਕਬੱਡੀ ਆ ਮੁੰਡਾ ਹਰ ਗਿਆ ਪਿੱਛੇ, ਦਲੇਰੀ ਵੱਡੀ ਹੱਟ ਕਬੱਡੀ, ਹੁਣ ਦਲੇਰੀ ਵੱਡੀ ਕਬੱਡੀ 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 ਕਬੱਡੀ। ਏ ਹਾ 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 ਹਾ।
ਠਾ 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 ਹੋ ਗਈ ਮੇਰੇ ਵੀਰੋ, ਦੁੱਗ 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 ਠਾ ਠਾ ਹੋ ਗਈ ਮੇਰੇ ਵੀਰੋ। ਆਓ ਸਾਹਮਣੇ ਵੇਖਣਾ ਭਾਈ ਰੇਡ ਉਸਤਾਦ ਜੀ, ਕਰੋ ਗੱਲ ਯਾਰ, ਹੈ ਨਜ਼ਾਰਾ ਵੱਜਿਆ ਹੋਇਆ।
ਲਓ ਕਬੱਡੀ ਮੈਦਾਨ ਦੇ ਵਿੱਚ ਬੱਲੇ ਬੱਲੇ ਆ ਯੋਧਿਆ ਆ ਬਰੂਸਲੀ ਖੇਡ ਕਬੱਡੀ ਦਾ ਕੋਸ਼ਿਸ਼ ਕਰਦਾ ਸਾਡਾ ਕਰਨ ਦੀ। ਲੈ ਵੀ ਬਹੁਤ ਵਧੀਆ ਸ਼ਾਨਦਾਰ ਮੁਕਾਬਲਾ ਆ। ਦਰਸ਼ਕ ਵੀਰੋ, ਫਾਈਨਲ ਕਿਦਾਂ ਦਾ ਲੱਗਾ? ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰਦੇ ਰੱਖ ਖਿਡਾਰੀਆਂ।
ਲਓ ਸਾਹਮਣੇ ਪਈ ਹੋਈ ਰੇਡ, ਸੁੱਖਾ ਢਾਲੀ ਪੁੱਜੇ ਹੋਏ ਨੇ ਕੈਨੇਡਾ ਦੇ ਐਡਮਿੰਟਨ ਸ਼ਹਿਰ ਤੋਂ ਮੇਰੇ ਵੀਰੋ, ਤਖਤੂਪੁਰੇ ਵਾਲੇ, ਉਹਨਾਂ ਦਾ ਧੰਨਵਾਦ ਹੈ। ਸੁੱਖਾ ਢਾਲੀਵਾਲ ਪੁੱਜਿਆ ਹੋਇਆ ਹੈ। ਬਰਾੜ ਸਾਹਿਬ ਤੇ ਲੋਪੋ ਵਾਲੇ ਨੂੰ ਉਦੋਂ ਕੋਈ ਜਾਣਦਾ ਨਹੀਂ ਸੀ, ਜਦੋਂ ਸੁੱਖਾ ਢਾਲੀਵਾਲ ਲੈ ਕੇ ਗਿਆ। ਆਹ ਸ਼ੀਲੂ ਹੈ ਹਰਿਆਣੇ ਵਾਲਾ, ਆਹ ਟੱਕਰ ਇਹ ਨੌਜਵਾਨ ਕੇ ਰੇਡਰਾਂ ਨੂੰ ਕਰਦਾ ਇਲੂ ਇਲੂ, ਕਮਾਲਪੁਰੇ ਜੱਫੇ ਲਾਈ ਜਾਂਦਾ ਹਰਿਆਣੇ ਵਾਲਾ ਸ਼ੀਲੂ, ਕਮਾਲਪੁਰੇ ਜੱਫੇ ਲਾਈ ਜਾਂਦਾ ਹਰਿਆਣੇ ਵਾਲਾ ਸ਼ੀਲੂ।
ਜਿਹੜਾ ਬੁਲਟ ਲਈ ਦੋ ਹਜ਼ਾਰ ਸੀਗਾ ਉਹ, ਹਾਂ ਬੁਲਟ ਲਈ ਪੰਜ ਹਜ਼ਾਰ ਸੀਗਾ ਦੋ ਰੇਡਾਂ ਦੇ। ਲਾਲੀ ਬੈਨੀਪਾਲ ਆਸਟ੍ਰੇਲੀਆ ਤੇ ਅਮਨ ਆਸਟ੍ਰੇਲੀਆ, ਸਾਰਿਆਂ ਦਾ ਧੰਨਵਾਦ ਹੈ। ਇੰਦਰ ਜੀ ਰੂਮੀ ਉਹਨਾਂ ਦਾ ਧੰਨਵਾਦ ਹੈ। ਬੂਟੇ ਉਮਰੀ ਆਣੇ ਦਾ ਅਗਲੇ ਸਾਲ ਬੁਲਟ ਮੋਟਰਸਾਈਕਲ ਦੇ ਨਾਲ ਸਨਮਾਨ ਹੋਊਗਾ। ਸਨਮਾਨ ਜ਼ਿੰਦਗੀ ਦੇ ਵਿੱਚ ਵੱਡੇ ਬਖਸ਼ੇ ਖੇਡ ਕਬੱਡੀ ਨੇ ਬੁਲਾਰਿਆਂ ਨੂੰ, ਕਮੈਂਟੇਟਰ ਨੂੰ, ਔਰ ਰੈਫਰੀਆਂ ਨੂੰ, ਖਿਡਾਰੀਆਂ ਨੂੰ, ਕੋਚਾਂ ਨੂੰ। ਬੱਲੇ ਬੱਲੇ ਹਾ ਕਬੱਡੀ ਹਾਂ ਰਵੀ ਕੈਲਰਮ, ਰਵੀ ਕੈਲਰਮ ਨੰਬਰ ਜੋੜਦਾ ਹੋਇਆ।
ਸਿਰਾ ਹੋ ਗਿਆ ਮੇਰੇ ਵੀਰੋ, ਸਿਰਾ ਹੋ ਗਿਆ ਮੇਰੇ ਵੀਰੋ। ਜੱਗੇ ਨੂੰ ਵਧਾਈਆਂ ਨੇ, ਸਰਪੰਚ ਸਾਹਿਬ ਨੂੰ ਵਧਾਈਆਂ ਨੇ। ਇੰਦਰਪਾਲ ਨੇ ਅੱਜ ਕਈਆਂ ਪਗਾਈਆਂ ਨੇ, ਇੰਦਰਪਾਲ ਨੇ ਕਹਿੰਦੇ ਅੜੀਆਂ ਪਗਾਈਆਂ ਨੇ। ਉਹ ਆ ਗਿਆ ਖੀਰਾਂ ਵਾਲੀ ਆ ਬੁਲਟ ਹੈ ਮੇਰੇ ਵੀਰੋ, ਤਰਸੇਮ ਪੰਡਾਲ ਦਾ ਪੋਤਾ ਹੈ, ਦੁਨੀਆ ਦੇ ਵਿੱਚ ਛਾਇਆ ਹੋਇਆ, ਸੁੱਖੇ ਸ਼ੋਕਰ ਨੂੰ ਮਾਣ ਹੈ ਮੁੰਡੇ ਦੀ ਖੇਡ ਤੇ। ਆਹ ਨੌਜਵਾਨ ਦੀ ਪਈ ਹੋਈ ਰੇਡ, ਆਹ ਵੀ ਅਵਤਾਰ ਸਿੰਘ ਤਾਰੀ ਦਾ ਚਹੇਤਾ, ਆਹ ਟੱਕਰ ਸਿਰੇ ਦੀ ਹੈ। ਆਹ ਟੱਕਰ ਦਾ ਕੋਈ ਮੁੱਲ ਨਹੀਂ, ਆਹ ਟੱਕਰ ਦਾ ਕੋਈ ਮੁੱਲ ਨਹੀਂ। ਕੱਲ੍ਹ ਨੂੰ ਸੱਥਾਂ ਦੇ, ਕੱਲ੍ਹ ਨੂੰ ਖੁੰਡਾਂ ਦੇ, ਕੱਲ੍ਹ ਨੂੰ ਵਟਸਐਪਾਂ ਦੇ, ਕੱਲ੍ਹ ਨੂੰ ਫੇਸਬੁੱਕਾਂ ਤੇ ਗੱਲਾਂ ਹੋਣੀਆਂ ਕੀ ਹੋਣੀਆਂ ਵੀ ਕਮਾਲਪੁਰੇ ਬੁਲਟ ਨੂੰ ਸ਼ੀਲੂ ਨੇ ਜੱਫਾ ਲਾਇਆ।
ਸੋ ਸ਼ੁਭ ਅਮਰੀਕਾ ਵੱਲੋਂ ਬੁਲਟ ਦੇ ਵਾਸਤੇ ਦੋ ਹਜ਼ਾਰ ਦੇ ਮਾਨ ਸਨਮਾਨ ਨੇ। ਸ਼ੁਭ ਯੂ ਐਸ ਏ ਆਪੇ ਪੁੱਜਦੇ ਕਰਦੇ ਵੀ ਨੌਜਵਾਨ। ਸ਼ੁਭ ਯੂ ਐਸ ਏ ਵੱਲੋਂ ਦੋ ਹਜ਼ਾਰ ਬੁਲਟ ਲਈ ਸਾਡੇ ਸਰਪੰਚ ਸਾਹਿਬ, ਹਾਂ ਗੋਗ ਹੰਸਰਾ ਸਰਪੰਚ ਸਾਹਿਬ ਭਾਜੀ ਇੰਦਰਪਾਲ ਦਾ, ਜੱਗੇ ਉਹਨਾਂ ਦਾ, ਸਾਰਿਆਂ ਦਾ ਧੰਨਵਾਦ ਹੈ। ਅਗਲੀ ਕਬੱਡੀ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਬੱਲੇ ਬੱਲੇ ਆਹ ਰਵੀ ਕਲਮ ਵਾਧਾ ਖਿਡਾਰੀ ਆ ਨੇਰੀ ਸਾ ਕਮਾਲ ਕਰਦਾ ਹੋਇਆ ਮਹਿਮਦ ਵਾਲੀਆ ਕਮਾਲ ਕਰਦਾ ਹੋਇਆ ਇਧਰੇ ਪਾਸੇ ਆ ਵੀ ਉਮਰੀ ਆਣੇ ਵਾਲਾ ਬੂਟਾ ਕਿਧਰਲੇ ਪਾਸੇ ਹੈ?
ਆਹ ਰੇਡ ਤੋਂ ਬਾਅਦ ਮੈਚ ਰੋਕ ਲਈ, ਆਹ ਰੇਡ ਤੋਂ ਬਾਅਦ ਮੈਚ ਰੋਕ ਲਓ।
ਆਪਾਂ ਰਲ ਮਿਲ ਕੇ।
ਇੱਕ ਮਿੰਟ ਜੀ ਪਲੀਜ਼। ਆ ਕਿੰਨੇ ਕੋਚ ਆ ਦਿਉਰੇ ਨਾਲ ਬਾਈ, ਬਾਹਰ ਚਲੋ ਬਾਹਰ।
ਕਰਨ ਹੰਸਰਾ ਆਸਟ੍ਰੇਲੀਆ, ਬੁਲਟ ਦੀ ਅਗਲੀ ਰੇਡ ਤੇ ਦੋ ਹਜ਼ਾਰ ਰੁਪਈਆ ਹੋਊਗਾ। ਬਹੁਤ ਬਹੁਤ ਧੰਨਵਾਦ। ਆਪਾਂ ਗਰਾਊਂਡ ਇਧਰਲੇ ਪਾਸੇ ਕਲੀਅਰ ਕਰ ਦਈਏ। ਬੂਟੇ ਆ ਵੀ ਨੌਜਵਾਨ ਇਧਰਲੇ ਪਾਸੇ। ਬੁਲਟ ਦੀ ਅਗਲੀ ਰੇਡ ਤੇ ਦੋ ਹਜ਼ਾਰ ਰੁਪਈਆ ਹੋਊਗਾ। ਬਹੁਤ ਬਹੁਤ ਧੰਨਵਾਦ। ਆਪਾਂ ਗਰਾਊਂਡ ਇਧਰਲੇ ਪਾਸੇ ਕਲੀਅਰ ਕਰ ਦਈਏ। ਬੂਟੇ ਆ ਵੀ ਨੌਜਵਾਨ ਇਧਰਲੇ ਪਾਸੇ।
ਵਾਹ ਓਏ ਨੌਜਵਾਨ, ਨੰਬਰ ਇਸ ਵੇਲੇ ਰੇਡਰ ਦੇ ਹਿੱਸੇ ਦਾ ਜਿਹੜਾ ਸਾਹਮਣੇ ਕਬੱਡੀ ਰਵੀ ਕੈਲਰਮ ਵਾਲਾ, ਲਵਲੀ, ਕਿੰਨੀ ਯੋਧਾ ਮੇਰੇ ਵੀਰੋ, ਚਾਰੇ ਜਾਫੀ ਮਹਿਮਦਵਾਲ ਦੀ ਟੀਮ ਦੇ ਇਸ ਵੇਲੇ ਬਿਲਕੁਲ ਤਿਆਰ ਨੇ। ਹੁਣ ਕੌਣ ਜੱਫਾ ਲਾ ਕੇ ਧੰਨ ਧੰਨ ਕਰਵਾਉਂਦਾ? ਆਓ ਵੇਖਦਾ ਵੀ ਇਸ ਵੇਲੇ ਨੰਬਰ ਜਾਫੀ ਦਾ, ਨੰਬਰ ਕਹਿੰਦੇ ਗਿੰਨੀ ਦਾ, ਨੰਬਰ ਇਸ ਵੇਲੇ ਗਿੰਨੀ ਦਾ, ਉੱਤਮ ਵੀਰ ਦਾ, ਨੰਬਰ ਜਾਫੀ ਦਾ।
ਲਾ ਲਾ
ਰੀਪਲੇ ਦੀ ਮੰਗ ਹੈ।
ਲਾਡੀ ਗਰੀਸ, ਹਰਮੇਸ਼ ਗਰੀਸ ਤੇ ਲਾਡੀ ਗਰੀਸ ਤੇ ਕਰਨ ਆਸਟ੍ਰੇਲੀਆ ਵੱਲੋਂ ਸੌ ਯੂਰੋ ਹੈ ਬੁਲਟ ਦੀ ਆਹ ਰੇਡ ਦੇ ਉੱਪਰ। ਸੌ ਯੂਰੋ ਤੇ ਪਲੱਸ ਦੋ ਹਜ਼ਾਰ ਰੁਪਈਆ, ਸੌ ਯੂਰੋ ਪਲੱਸ ਦੋ ਹਜ਼ਾਰ ਰੁਪਈਆ। ਖੀਰਾਂ ਵਾਲੀਆਂ ਤਿਆਰ ਹੈ, ਸਾਰੇ ਖੜ ਗਏ ਕਬੱਡੀ ਦੇ ਪ੍ਰੇਮੀਆਂ ਦੀ ਪਿੱਠ ਦੇ ਉੱਪਰ। ਇੱਕ ਇੱਕ ਰੇਡ ਦੇ ਵਾਸਤੇ ਐਵੇਂ ਨਹੀਂ ਤਾੜੀਆਂ ਵੱਜਦੀਆਂ ਲੋਕਾਂ ਦੇ ਦਿਲਾਂ ਦੇ। ਆਹ ਰਾਜ ਕਰਨ ਵਾਲਾ ਕਬੱਡੀ ਖਿਡਾਰੀ ਹਰਜੋ ਪਾਸੇ ਸ਼ੀਲੂ, ਸ਼ੀਲੂ ਤੇ ਬੋਲਟ, ਆਹ ਸ਼ੀਲੂ ਤੇ ਬੋਲਟ ਦਾ ਮੁਕਾਬਲਾ।
ਸਿਰਾ ਸਿਰਾ ਟੱਕਰ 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 ਟੱਕਰ, ਚੱਲ ਗਿਆ ਚੱਕਰ।
ਕਬੱਡੀ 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 ਹੇ
ਕਮਾਲਪੁਰੇ, ਕਮਾਲ ਦੀ ਗੱਲ ਹੈ, ਕਮਾਲਪੁਰੇ ਕਮਾਲ ਹੋਈ ਜਾਂਦੀ ਹੈ।
ਬੱਲੇ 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 ਬੱਲੇ। ਹਾ ਹਾ।
ਕਮਾਲਪੁਰੇ ਮੱਖਣ ਅਲੀ ਦੀ ਕਮਾਲ ਹੋਈ ਜਾਂਦੀ ਹੈ, ਦੁਨੀਆ ਕਬੱਡੀ ਦੇ ਦਿਆਲ ਹੋਈ ਜਾਂਦੀ ਹੈ। ਕਮਾਲਪੁਰੇ ਕਹਿੰਦੇ ਹੋਈ ਜਾਂਦੀ ਹੈ, ਕਮਾਲ ਜਾਂਦੀ ਹੈ, ਬੱਲੇ ਬੱਲੇ ਹੋਈ ਪਈ ਹੈ, ਐਨ ਸਿਰਾ ਲੱਗੀ।
ਅਮਨ ਆ ਜਾ ਵੀ ਇਧਰਲੇ ਪਾਸੇ। ਹੁਣ ਰਿਜ਼ਲਟ ਮੈਨੂੰ ਲੱਗਦਾ ਵੀ ਮੈਚ। ਦਰਸ਼ਕੋ ਆਪੋ ਆਪਣੇ ਤਾੜੀਆਂ ਮਾਰ ਦਿਓ ਇੱਕ ਵਾਰੀ ਤੁਸੀਂ, ਬਹੁਤ ਸਾਥ ਦਿੱਤਾ ਸਵੇਰ ਤੋਂ।
ਮਹਿਮਦਵਾਲ ਦੇ ਗਿਆਰਾਂ ਨੰਬਰ ਨੇ, ਦਿਉਰੇ ਦੇ ਸਾਢੇ ਚੌਵੀ। ਕਮਾਲਪੁਰੇ ਦਾ ਮੇਲਾ ਦਿਉਰੇ ਨੇ ਜਿੱਤ ਲਿਆ ਮੇਰੇ ਵੀਰੋ। ਪਿਆਰ ਦੇ ਨਾਲ ਮੁਲਾਜ਼ਮ ਵੀਰਾਂ ਨੂੰ ਬੇਨਤੀ ਹੈ, ਥੋੜਾ ਆਪਾਂ ਪਲੇਅਰਾਂ ਨੂੰ ਸੇਫ ਕਰ ਲਾਂਗੇ, ਪਰ ਦਰਸ਼ਕ ਦੇ ਨਾ ਮਾਰਿਓ, ਕਿਸੇ ਵੀ ਦਰਸ਼ਕ ਦੇ ਨਾ ਮਾਰਿਓ, ਬੇਨਤੀ ਹੈ, ਕਿਸੇ ਵੀ ਦਰਸ਼ਕ ਦੇ ਨਾ ਮਾਰਿਓ।
ਸਿਕਿਉਰਿਟੀ ਸਿਕਿਉਰਿਟੀ ਵਾਲੇ ਆ ਜਾਣ ਜੀ ਗਰਾਊਂਡ ਵਾਲੇ, ਸਿਕਿਉਰਿਟੀ ਵਾਲੇ।
ਇੱਕ ਮਿੰਟ ਵੀਰ, ਰਿਜ਼ਲਟ ਅਨਾਉਂਸ ਕਰ ਲੈਂਦੇ। ਹਾਂ ਮਨੀ ਜੀ, ਬੈਸਟ ਦੱਸ ਦਿਓ ਉਧਰਲੀ ਸਾਈਡ, ਅੱਜ ਦੇ ਟੂਰਨਾਮੈਂਟ ਦਾ ਕਿਹੜਾ ਬੈਸਟ ਬਣਿਆ ਹੈ?
ਗੱਗੀ ਮੱਲਾ ਸਾਡਾ ਮਹਾਨ ਕਬੱਡੀ ਖਿਡਾਰੀ ਬਤੌਰੇ ਜਾਫੀ ਵਧੀਆ ਰਿਕਾਰਡ ਪੈਦਾ ਕੀਤੇ ਨੇ।
ਬੈਸਟ ਬੈਸਟ ਜਿਹੜੇ ਅੱਜ ਦੇ ਰਹੇ ਨੇ ਅੱਜ ਦੇ ਟੂਰਨਾਮੈਂਟ ਦਾ ਬੈਸਟ ਰੇਡਰ ਰਵੀ ਕੈਲਰਮ ਨੇ ਦਸ ਕਬੱਡੀਆਂ ਪਾਈਆਂ ਤੇ ਨੌਂ ਨੰਬਰ ਨੇ। ਬੁਲਟ ਨੇ ਗਿਆਰਾਂ ਕਬੱਡੀਆਂ ਪਾ ਕੇ ਨੌਂ ਨੰਬਰ ਲਏ ਨੇ, ਉਹਨੂੰ ਦੋ ਜੱਫੇ। ਅੱਜ ਦਾ ਬੈਸਟ ਰਵੀ ਕੈਲਰਮ ਕਹਿੰਦੇ ਜੌਂਡੀਅਰ ਜਿੱਤ ਗਿਆ ਮੇਰੇ ਵੀਰੋ ਨਵਾਂ ਨਕੋਰ। ਆ ਮੇਰੀ ਗੱਲ ਕਹੀ ਉਲਟ ਹੋ ਗਈ ਹੈ। ਦਸ ਟੱਚ ਪੰਜ ਜੱਫੇ, ਕੌਣ ਬੈਸਟ ਅੱਜ ਦੇ ਮੇਲੇ ਦਾ, ਜਿਹਦੀ ਖੇਡ ਦਾ ਮੁੱਲ ਪੈਂਦਾ ਵਿੱਚ ਕਰੋੜ? ਤੇ ਹੁਣ ਦੁਨੀਆ ਗੱਲਾਂ ਕਰਦੀ, ਸ਼ੀਲੂ ਦਾ ਨਹੀਂ ਕੋਈ ਤੋੜ, ਸ਼ੀਲੂ ਦਾ ਨਹੀਂ ਕੋਈ ਤੋੜ। ਸ਼ੀਲੂ ਕਹਿੰਦੇ ਅੱਜ ਦਾ ਬੈਸਟ ਇੰਦਰਪਾਲ ਹੋਣਾਂ ਨੂੰ, ਜੱਗੇ ਹੋਣਾਂ ਨੂੰ, ਗੋਪੀ ਕਮਾਲਪੁਰੇ ਹੋਣਾਂ ਨੂੰ, ਸਰਪੰਚ ਸਾਹਿਬ ਨੂੰ, ਸਾਰਿਆਂ ਨੂੰ ਮੁਬਾਰਕਬਾਦ ਹੈ।